ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖ ਰਗੜਕੇ ਰੱਖਤਾ ਨੀ ਅੱਜ ਵੈਲੀ ਚੋਟੀ ਦਾ, ਇਹ ਚਮਕੀਲਾ ਸਾਹਿਬ ਦੇ ਬੋਲ ਨੇ, ਉਹਨਾਂ ਦੇ ਗਾਣਿਆਂ ਵਿੱਚੋਂ ਲਏ ਹੋਏ। ਤੇ ਮੈਂ ਗੱਲ ਕਰਨੀ ਹੈ ਅਕਾਲੀਆਂ ਦਾ ਜਿਹੜਾ ਗਲੱਕ ਨਸ਼ਾ ਤਸਕਰ ਬਿਕਰਮ ਸਿੰਘ ਮਜੀਠੀਆ, ਜਿਹੜਾ ਮਾਝੇ ਦੀ ਮੈਲ ਕਹਿ ਸਕਦੇ ਹਾਂ ਜਰਨੈਲ ਨੇ, ਤੇ ਮਾਨਯੋਗ ਹਾਈ ਕੋਰਟ ਵੱਲੋਂ ਜਿਹੜੀ ਅਗਲੀ ਸੁਣਵਾਈ ਹੈ ਉਹ 26 ਅਗਸਤ ਤੇ ਪਾ ਦਿੱਤੀ ਗਈ। ਵਕੀਲਾਂ ਨੇ ਟਾਈਮ ਮੰਗਿਆ ਸੀ ਤੇ ਹੁਣ ਲਿਚ ਕੜੇਚੀਆਂ ਜਿਵੇਂ ਪੰਜਾਬੀ ਵਿੱਚ ਕਹਿੰਦੇ ਆ, ਉਹ ਇਹਦੇ ਵਕੀਲ ਵੀ ਕਰਦੇ ਨੇ, ਆਪ ਵੀ ਕਰਦਾ। ਪਰ ਭਗਵੰਤ ਮਾਨ ਨੇ ਜੀਭ ਲੱਕ ਨਾਲ ਲਵਾਤੀ। ਅਗਲਾ ਕਹਿੰਦਾ ਸੀ, ਕਹਿੰਦਾ ਜਦੋਂ ਪਾਵਰ ਵਿੱਚ ਆ ਗਿਆ ਵੱਟ ਕੱਢ ਕੇ ਛੱਡੂੰ। ਤੇ ਹੁਣ ਕਿੱਧਰ ਗਈਆਂ ਕੁੰਡੀਆਂ ਮੁੱਛਾਂ ਜਿਨ੍ਹਾਂ ਨੂੰ ਤਾ ਦਿੰਦਾ ਸੀ, ਤੇ ਕਿੱਧਰ ਗਈਆਂ ਐਨਕਾਂ ਜਿਹੜੀਆਂ ਕਦੇ ਲਾਹੁੰਦਾ ਸੀ, ਕਦੇ ਲਾਉਂਦਾ ਸੀ। ਕਹਿੰਦਾ ਸੀ ਚੀਕਾਂ ਕਢਾ ਦੂੰ ਭਗਵੰਤ ਮਾਨ ਦੀਆਂ, ਹੁਣ ਮਾਰਦਾ ਨਾ ਚੀਕਾਂ। ਹੁਣ ਅਗਲਿਆਂ ਨੇ ਤਾਣਾ ਬਾਣਾ ਬੁਣ ਲਿਆ। ਤਾਣਾ ਬਾਣਾ ਕੀ ਆ? ਅਗਲੇ ਕਹਿੰਦੇ ਵੀ ਆਹ ਜਿਹੜਾ ਹਜ਼ਾਰਾਂ ਕਰੋੜ ਰੁਪਈਆ ਤੂੰ ਇਕੱਠਾ ਕੀਤਾ, ਇਹ ਕਿੱਥੋਂ ਆਇਆ? ਬੰਦੇ ਦਾ ਪੁੱਤ ਬਣ ਕੇ ਦੱਸ। ਹੋਣਾ ਵੀ ਇਦਾਂ ਚਾਹੀਦਾ। ਇਹ ਉਹ ਗਲੱਕ ਹੈ ਜਿਹਨੇ ਅੱਧਾ ਪੰਜਾਬ ਚਿੱਟੇ ਨਾਲ ਮਰਵਾਤਾ। ਮੈਂ ਬਹੁਤ ਵਾਰੀ ਗੱਲ ਕਹੀ ਹੈ, ਜਿੰਨੇ ਕੁ ਮੇਰੇ ਕੋਲੇ ਫੋਨ ਆਉਂਦੇ ਨੇ, ਮੇਰਾ ਕੋਈ ਮਤਲਬ ਨਹੀਂ ਵੀ ਅਸੀਂ ਕਿਸੇ ਪਾਰਟੀ ਨੂੰ ਬਦਨਾਮ ਕਰੀਏ। ਪੰਜਾਬ ਦੇ ਮੁੱਦੇ ਨੇ, ਜਿਹੜੀ ਵੀ ਰਾਜਨੀਤਿਕ ਪਾਰਟੀ ਉਹਨਾਂ ਮੁੱਦਿਆਂ ਨੂੰ ਹੱਲ ਕਰਨ ਦੀ ਗੱਲ ਕਰਦੀ ਹੈ, ਉਹਦੀ ਸਰਕਾਰ ਬਣ ਜੂਗੀ, ਇਹ 'ਚ ਕੋਈ ਦੋ ਰਾਵਾਂ ਨਹੀਂ। ਪਰ ਇਹਨਾਂ ਲੋਕਾਂ ਨੇ ਪੰਥ ਦੇ ਨਾਂ ਤੇ ਜਿਹੜਾ ਗੰਦ ਪਾਇਆ ਸੀ ਨਾ, ਜਿਹੜਾ ਕੌਮ ਨੂੰ ਤੇ ਪੰਜਾਬ ਦੀ ਨੌਜਵਾਨੀ ਨੂੰ ਮਰਵਾਇਆ, ਉਹਦੀ ਭਰਪਾਈ ਨਹੀਂ ਕੀਤੀ ਜਾ ਸਕਦੀ। ਇੰਨਾ ਕੁ ਨੁਕਸਾਨ ਇਹਨਾਂ ਨੇ ਕਰਾਤਾ। ਹੁਣ ਜਿਹੜੇ ਵਕੀਲਾਂ ਨੇ ਸਬੂਤ ਲੱਭੇ ਨੇ ਵੀ ਹਜ਼ਾਰਾਂ ਕਰੋੜ ਰੁਪਈਆ ਮਜੀਠੀਆ ਸਾਹਿਬ ਕਿੱਥੋਂ ਆਇਆ, ਇਹ ਦੱਸ। ਹੁਣ ਜਿਹੜੀ ਮੈਂ ਨਵੀਂ ਗੱਲ ਅੱਜ ਕਹਿਣੀ ਹੈ, 12,500 ਪਿੰਡ ਹੈ ਪੰਜਾਬ ਦਾ, ਤੇ ਜਿਹਦੇ ਵਿੱਚੋਂ 7000 ਪਿੰਡਾਂ ਦੇ ਸਰਪੰਚ ਮਜੀਠੀਏ ਨੇ ਡਰੱਗ ਯਾਨੀ ਕਿ ਚਿੱਟਾ ਵੇਚਣ ਵਾਸਤੇ ਰੱਖੇ ਹੋਏ ਸੀ। ਉਹਨਾਂ ਦੇ ਨਾਂ ਬੋਲਣਗੇ ਜੀ ਹੁਣ, ਕਿਉਂਕਿ ਪਤਾ ਲੱਗ ਗਿਆ ਜਿਹਦੇ ਕੋਲੇ 1.5 ਕਿੱਲਾ ਜ਼ਮੀਨ ਸੀ ਉਹਨੇ 15 ਕਿੱਲੇ ਬਣਾ ਲਈ, ਕਿਸੇ ਨੇ 50 ਕਿੱਲੇ ਬਣਾ ਲਈ, ਕਿਸੇ ਨੇ ਟਰੱਕ ਪਾ ਲਏ, ਕਿਸੇ ਨੇ ਬੱਚੇ ਬਾਹਰ ਭੇਜਤੇ, ਵੱਡੀਆਂ ਕੋਠੀਆਂ ਪਾ ਲਈਆਂ, ਬੈਂਕਾਂ ਦੇ ਵਿੱਚ ਕਰੋੜਾਂ ਰੁਪਈਆ ਪਿਆ।
ਉਹ ਖੇਤੀ ਕਰਕੇ ਨਹੀਂ, ਉਹ ਚਿੱਟਾ ਵੇਚ ਕੇ ਬਣਿਆ। ਤੇ ਇਹ ਮਜੀਠੀਏ ਦੇ ਕਰਿੰਦੇ ਸੀ। ਹੁਣ ਪੋਲਾਂ ਕਿੱਥੋਂ ਖੁੱਲ ਰਹੀਆਂ ਨੇ? ਵਿਜੀਲੈਂਸ ਉਹਨਾਂ ਬੰਦਿਆਂ ਨਾਲ ਰਾਬਤਾ ਕਰ ਰਹੀ ਹੈ ਜਿਹੜੇ ਇਹਨਾਂ ਦੇ ਕਰਿੰਦੇ ਸੀ, ਪਿੰਡਾਂ ਦੇ ਸਰਪੰਚ, ਮੈਂਬਰ। ਇਹਦੇ ਵਿੱਚ ਕੁਝ ਪੁਲਿਸ ਅਫਸਰ ਵੀ ਹੈਗੇ ਆ ਜਿਹੜੇ ਮਜੀਠੀਏ ਦੇ ਕਰਿੰਦੇ ਬਣ ਕੇ ਚਿੱਟਾ ਵੇਚਦੇ ਸੀ। ਇਹ ਹਕੀਕਤ ਹੈ। ਹੁਣ ਜਿਹੜਾ ਹਜ਼ਾਰਾਂ ਕਰੋੜ ਰੁਪਈਆ ਚਿੱਟੇ ਨਾਲ ਕਮਾਇਆ, ਉਹ ਪ੍ਰੂਫ ਕਰਨਾ ਪੈਣਾ ਵੀ ਇਹ ਕਮਾਈ ਕਿਹੋ ਜਿਹੀ ਹੈ, ਇੰਨਾ ਪੈਸਾ ਕਿੱਥੋਂ ਆ ਗਿਆ, ਇਹ ਤਾਂ ਦੱਸਣਾ ਪੈਣਾ। ਆ ਜਿਹੜੀਆਂ ਕਲੋਨੀਆਂ ਕਲੋਨੀਆਂ ਦੀ ਗੱਲ ਕਰਦੇ ਆ, ਬੀਬੀ ਗਨੀਮ ਕੌਰ ਦੇ ਨਾਮ ਹੈ, ਮੁੰਡੇ ਦੇ ਨਾਂ ਨਾਲ ਹੈ, ਪਤਾ ਨਹੀਂ ਕੀ ਕੁਛ ਹੈ। ਇਹ ਤਾਂ ਬਹੁਤ ਥੋੜਾ ਹੈ। ਹਜ਼ਾਰਾਂ ਕਰੋੜ ਰੁਪਈਆ ਚਿੱਟਾ ਵੇਚ ਕੇ ਬਣਾਇਆ। ਹੁਣ ਸੁਣਵਾਈ 26 ਅਗਸਤ ਤੇ ਜੱਜ ਸਾਹਿਬ ਨੇ ਕਿਉਂ ਪਾਤੀ ਅੱਗੇ? ਮਤਲਬ ਵਿਜੀਲੈਂਸ ਵੱਲੋਂ ਉੱਥੇ ਸਬੂਤਾਂ ਦੇ ਢੇਰ ਲਾਤੇ। ਉਹ ਕਹਿੰਦੇ ਜੀ ਆਹ 100 ਕਰੋੜ ਦੀ ਪ੍ਰਾਪਰਟੀ ਪਈ ਆ, 200 ਦੀ ਪਈ ਆ, 500 ਦੀ ਪਈ ਆ, ਆਹ ਘਰ 100 ਕਰੋੜ ਦਾ ਪਿਆ ਜੀ, ਆਹ ਅਮਰੀਕਾ ਵਿੱਚ ਟਰੱਕ ਇੰਨੇ ਚੱਲਦੇ ਨੇ ਜੀ, ਆਹ ਜ਼ਮੀਨ ਇੰਨੀ ਲੈ ਲਈ ਜੀ, ਆਹ ਫਲਾਣੀ ਫੈਕਟਰੀ ਨਵੀਂ ਲਾ ਲਈ ਜੀ, ਆਹ ਹਿਮਾਚਲ ਵਿੱਚ ਸ਼ਿਮਲੇ ਵਿੱਚ ਪਈ ਹੈ ਜੀ ਪ੍ਰਾਪਰਟੀ, ਆਹ ਦਿੱਲੀ ਵਿੱਚ ਪਈ ਹੈ ਜੀ, ਆਹ ਫਲਾਣੇ ਥਾਂ ਕੋਠੀ ਪਈ ਹੈ ਜੀ, ਆਹ ਇੱਥੇ ਕਲੋਨੀ ਪਈ ਹੈ ਜੀ। ਉਹਨਾਂ ਨੇ ਢੇਰ ਲਾਤੇ ਸਬੂਤਾਂ ਦੇ। ਤੇ ਹੁਣ ਭੱਜੂ ਕਿੱਥੇ? ਹੁਣ ਤਾਂ ਇਹ ਵੀ ਨਹੀਂ ਕਹਿ ਸਕਦਾ ਵੀ ਮੇਰੇ ਜੀਜੇ ਨੇ ਮੈਨੂੰ ਦੇਤਾ 200 ਕਰੋੜ ਰੁਪਈਆ, ਮੇਰੀ ਭੈਣ ਨੇ ਦਿੱਤਾ, ਇਹ ਵੀ ਨਹੀਂ ਕਹਿ ਸਕਦਾ। ਅਗਲੇ ਤਾਂ ਪਿੱਛੇ ਹਟ ਗਏ, ਅਗਲੇ ਨੂੰ ਪਤਾ ਹੈ ਵੀ ਅਸੀਂ ਛਿੱਤਰ ਖਾਵਾਂਗੇ। ਪਰ ਇੱਕ ਬੇਨਤੀ ਹੈ, ਭਗਵੰਤ ਮਾਨ ਨੂੰ ਇਹ ਅਕਾਲੀ ਕਾਂਗਰਸੀ ਜਿੰਨਾ ਮਰਜ਼ੀ ਮਾੜਾ ਕਹਿਣ, ਪੰਜਾਬ ਦੇ ਲੋਕਾਂ ਨੂੰ ਸਮਝਣਾ ਪੈਣਾ ਵੀ ਕਿਸੇ ਬੰਦੇ ਨੇ ਇਹਨਾਂ ਨੂੰ ਹੱਥ ਜ਼ਰੂਰ ਪਾਇਆ, ਇਹ ਗੱਲ ਮੰਨਣੀ ਪੈਣੀ। ਪੋਲੇ ਪੈਰੀਂ ਹੱਥ, ਹਾਲਾਂਕਿ ਕੇਜਰੀਵਾਲ ਨੇ ਮਾਫੀ ਮੰਗ ਲਈ ਸੀ ਇੱਕ ਵਾਰੀ ਮਜੀਠੀਏ ਤੋਂ, ਇਹ ਤੰਜ ਹੁਣ ਵੀ ਕਸੇ ਜਾ ਰਹੇ ਆ, ਪਰ ਭਗਵੰਤ ਮਾਨ ਸਟੈਂਡ ਤੇ ਖੜਾ ਹੈ। ਕੱਲ ਨੂੰ ਕੁਝ ਵੀ ਹੋ ਜੇ, ਮੈਂ ਉੱਧਰ ਨਹੀਂ ਜਾਣਾ। ਇੱਥੇ ਅਦਾਲਤਾਂ ਵਿਕ ਜਾਂਦੀਆਂ ਨੇ, ਬੜਾ ਕੁਝ ਹੋ ਜਾਂਦਾ ਹੈ, ਪਰ ਜਿਹੜੀ ਨੱਥ ਭਗਵੰਤ ਮਾਨ ਨੇ ਨਕੇਲ ਮਜੀਠੀਏ ਦੇ ਪਾਈ ਹੈ ਨਾ ਜੇਲ੍ਹ ਵਿੱਚ ਸੁੱਟ ਕੇ, ਉਹ ਆਮ ਬੰਦਾ ਨਹੀਂ ਪਾ ਸਕਦਾ। ਮੈਂ ਇੱਕ ਹੋਰ ਬੇਨਤੀ ਕਰਨੀ ਹੈ, ਭਾਵੇਂ ਕੱਲ ਨੂੰ ਮਾਨਯੋਗ ਅਦਾਲਤ ਵੱਲੋਂ ਕਲੀਨ ਚਿੱਟ ਦਿੱਤੀ ਜਾਵੇ ਕਿ ਮਜੀਠੀਆ ਬੇਕਸੂਰ ਹੈ, ਪਰ ਜਿਹੜੇ ਵਿਜੀਲੈਂਸ ਨੇ ਸਬੂਤ ਦਿੱਤੇ ਨੇ ਨਾ, ਉਹ ਰੜਕਣਗੇ ਜ਼ਰੂਰ। ਪੰਜਾਬ ਦੇ ਲੋਕਾਂ ਦੇ ਵਿੱਚ, ਪੂਰੇ ਪੰਜਾਬ ਜਿਹੜੀ ਥੂ ਥੂ ਹੋਈ ਹੈ, ਇਹ ਹਰੇਕ ਬੰਦਾ ਨਹੀਂ ਯਕੀਨ ਕਰਦਾ, ਕਿਉਂਕਿ ਜਿਹੜੇ ਪਰਿਵਾਰ ਉਜੜੇ ਨੇ ਚਿੱਟੇ ਨਾਲ, ਉਹ ਪਰਿਵਾਰ ਯਕੀਨ ਨਹੀਂ ਕਰਨਗੇ ਜੀ। ਕੱਲ੍ਹ ਇੱਕ ਬੀਬੀ ਦਾ ਮੈਨੂੰ ਫੋਨ ਆਇਆ ਸੀ, ਉਹ ਕਹਿੰਦੀ, ਗਿਆਨੀ ਜੀ, ਮਜੀਠੀਏ ਨੂੰ ਭਾਵੇਂ ਅੱਜ ਜ਼ਮਾਨਤ ਮਿਲ ਜੇ, ਪੂਰਾ ਪੰਜਾਬ ਬਰੀ ਕਰ ਦੇ, ਮਜੀਠੀਏ ਦੇ ਹੱਕ ਵਿੱਚ ਖੜ੍ਹ ਜੇ, ਉਹ ਕਹਿੰਦੀ ਮੈਂ ਨਹੀਂ ਮੰਨ ਸਕਦੀ, ਮੇਰਾ ਪੁੱਤ ਮਰਿਆ ਔਰ ਮਰਨ ਤੋਂ ਪਹਿਲਾਂ ਕਹਿੰਦੀ ਕਹਿ ਕੇ ਮਰਿਆ ਕਿ ਮਜੀਠੀਏ ਦੇ ਬੰਦੇ ਮੈਨੂੰ ਚਿੱਟਾ ਵੇਚਣ ਲਈ ਮਜਬੂਰ ਕਰਦੇ ਸੀ ਔਰ ਮਜੀਠੀਏ ਨੇ ਚਿੱਟੇ ਦਾ ਬੀਜ ਪੰਜਾਬ ਵਿੱਚ ਬੀਜਿਆ। ਉਹ ਕਹਿੰਦੀ ਮੇਰਾ ਮੁੰਡਾ ਮੈਨੂੰ ਇਹ ਕਹਿ ਕੇ ਮਰਿਆ। ਹੁਣ ਉਹ ਲੋਕ ਕਿਵੇਂ ਯਕੀਨ ਕਰਨਗੇ? ਇਹ ਜ਼ਰੂਰੀ ਨਹੀਂ ਹੁੰਦਾ ਵੀ ਜਿੱਧਰ ਝੁਕਦਾ ਪਲੜਾ ਹੋਵੇ ਉਧਰ ਸੱਚ ਹੋਊਗਾ। ਨਾ, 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 ਨਾ। ਇਹ ਹਵਾ ਚੱਲਦੀ ਹੁੰਦੀ ਹੈ ਜੀ, ਦੁਨੀਆ ਹਵਾ ਦਾ ਰੁੱਖ ਦੇਖਦੀ ਹੁੰਦੀ ਹੈ, ਜਿੱਧਰ ਮਰਜ਼ੀ ਤੁਰ ਪਏ ਦੁਨੀਆ, ਕੋਈ ਪਰਵਾਹ ਨਹੀਂ। ਸੱਚ ਬੋਲਣ ਵਾਲਾ ਤਾਂ ਇੱਕੋ ਹੀ ਬਹੁਤ ਹੁੰਦਾ ਹੈ, ਇਹ ਗੱਲ ਤੇ ਯਕੀਨ ਕਰਿਓ। ਹੁਣ ਜਿਹੜਾ ਸ਼ਿਕੰਜਾ ਮਜੀਠੀਏ ਤੇ ਕੱਸਿਆ ਭਗਵੰਤ ਮਾਨ ਨੇ, ਇਹਦੇ ਵਿੱਚ ਇਹ ਕਹਿ ਲਓ ਵੀ ਮਜੀਠੀਆ ਦੋਸ਼ੀ ਤਾਂ ਹੈਗਾ ਹੀ ਹੈਗਾ। ਚਿੱਟਾ ਵੇਚ ਕੇ ਜਿਹੜਾ ਪੰਜਾਬ ਦਾ ਨੁਕਸਾਨ ਕੀਤਾ, ਪੰਜਾਬ ਦੀ ਨੌਜਵਾਨੀ ਮਰਵਾਈ ਹੈ, ਇਹ ਤਾਂ ਸੱਚ ਹੈ ਜੀ। ਇੰਨਾ ਪੈਸਾ ਕਿੱਥੋਂ ਆ ਗਿਆ? ਕੋਈ ਵੀ ਅਕਾਲੀ ਅਕਲੋਂ ਖਾਲੀ ਨੀਲੀ ਪੱਗ ਵਾਲਾ ਦੱਸੇ ਤਾਂ ਸਹੀ ਵੀ ਹਜ਼ਾਰਾਂ ਕਰੋੜ ਰੁਪਈਆ ਕਿਹੜੀ ਤੁਸੀਂ ਨੋਟਾਂ ਵਾਲੀ ਮਸ਼ੀਨ ਲਾਈ ਸੀ ਘਰੇ ਵੀ ਜਿਹੜਾ ਫਟਾਫਟ ਛਾਪੀ ਗਏ? ਦੱਸੋ ਤੁਸੀਂ ਕਿੱਥੋਂ ਆਇਆ? ਇਹ ਐਵੇਂ ਥੋੜ੍ਹੀ ਗੱਲਾਂ ਬਣ ਗਈਆਂ। ਕਿਸੇ ਬੰਦੇ ਕੋਲੇ ਕੱਲ੍ਹ 1 ਲੱਖ ਰੁਪਈਆ ਸੀ, ਅੱਜ ਉਹਦੇ ਅਕਾਊਂਟ ਵਿੱਚ 20 ਕਰੋੜ ਆ ਜੇ, ਤੇ ਉਹਨੇ ਕਿਹੜੀ ਮੱਲ ਮਾਰੀ ਹੈ? ਉਹ ਕਮਾਈ ਕੀ ਸੀ ਉਹਦੀ? ਕਿਹੜੀ ਉਹਦੀ ਲਾਟਰੀ ਲੱਗ ਗਈ? ਇਹ ਦੱਸਣਾ ਤਾਂ ਪੈਣਾ ਹੀ ਹੈ ਨਾ। ਜਾਣੀ ਕਿ ਜਿਹੜਾ ਸ਼ਿਕੰਜਾ ਵਿਜੀਲੈਂਸ ਨੇ ਮਜੀਠੀਏ ਤੇ ਕੱਸਿਆ, ਉਹ 100% ਸੱਚਾਈ ਹੈ ਵੀ ਮਜੀਠੀਏ ਨੇ ਚਿੱਟਾ ਵੇਚ ਕੇ ਹਜ਼ਾਰਾਂ ਕਰੋੜ ਰੁਪਈਆ ਬਣਾਇਆ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਤੇ ਹੁਣ ਬਚਣਾ ਨਹੀਂ। ਵੱਡਾ ਵੈਲੀ ਬਣਦਾ ਸੀ ਨਾ ਕਿ ਮਾਝੇ ਦਾ ਜਰਨੈਲ ਆ, ਮੈਂ ਕਹਿੰਦਾ ਝੂਠ ਹੈ। ਜਿਹੜੇ ਬੰਦੇ ਨੇ ਪੈਸੇ ਦੀ ਖਾਤਰ ਇੱਕ ਕੌਮ ਦੀ ਅਗਵਾਈ ਕਰਨ ਦੇ ਨਾਂ ਤੇ ਵੀ ਅਸੀਂ ਅਕਾਲੀ ਦਲ ਦੇ ਵਾਰਸ ਹਾਂ, ਅਸੀਂ ਖੇਤਰੀ ਪਾਰਟੀ ਹਾਂ, ਅਸੀਂ ਪੰਥਕ ਹਾਂ, ਉਹਨਾਂ ਨੇ ਪੰਥਕ ਹੋਣ ਦੇ ਨਾਂ ਤੇ ਪੰਜਾਬ ਦਾ ਹਜ਼ਾਰਾਂ ਨੌਜਵਾਨ ਮਰਵਾਤਾ। ਕੀ ਲਾਹਨਤਾਂ ਨਹੀਂ ਇਹਨਾਂ ਬੰਦਿਆਂ ਨੂੰ? ਨੱਕ ਡੋਬ ਕੇ ਮਰ ਨਹੀਂ ਜਾਣਾ ਚਾਹੀਦਾ ਚੱਪਣੀ 'ਚ ਇਹਨਾਂ ਲੋਕਾਂ ਨੂੰ? ਇਹਨਾਂ ਲੋਕਾਂ ਨੂੰ ਅਧਿਕਾਰ ਹੈ ਵੀ ਨੀਲੀਆਂ ਪੱਗਾਂ ਬੰਨ੍ਹਣ ਇਹ ਬੰਦੇ, ਦਾੜ੍ਹੀਆਂ ਖੁੱਲ੍ਹੀਆਂ ਰੱਖ ਕੇ ਇਹ ਬੰਦੇ ਜੈਕਾਰੇ ਛੱਡਣ, ਫਤਿਹ ਬੁਲਾਉਣ, ਇਹਨਾਂ ਨੂੰ ਅਧਿਕਾਰ ਹੈ ਜਿਨ੍ਹਾਂ ਨੇ ਪੂਰਾ ਪੰਜਾਬ ਮਰਵਾਤਾ ਹੋਵੇ, ਉਹ ਵੀ ਨਸ਼ੇ ਦੇ ਨਾਲ। ਠੋਕਿਆ ਗਿਆ ਪੁੱਤ, ਅਗਲਿਆਂ ਨੇ ਵੱਟ ਕੱਢਤੇ।
ਕਹਿੰਦਾ ਸੀ ਅਗਲਾ, ਕਹਿੰਦਾ ਜਦੇ ਹੱਥ ਪਾ ਨਾ ਚੀਕਾਂ ਮਰਵਾ ਦੂੰ, ਮਰਵਾਤੀਆਂ ਅਗਲਿਆਂ ਨੇ। 2 ਮਹੀਨੇ ਤਾਂ ਜੇਲ੍ਹ 'ਚ ਲਗਾਤਾਰ ਹੋ ਚੱਲੇ, 26 ਅਗਸਤ ਤੱਕ ਹੋ ਜਾਣੇ ਆ, ਹਲੇ ਜ਼ਮਾਨਤ ਨਹੀਂ ਹੋਣੀ। ਜਾਣੀ ਕਿ ਇੰਨੇ ਕੁ ਲੋਕ ਵਿਰੋਧ ਵਿੱਚ ਆ ਗਏ, ਜਾਣੀ ਕਿ ਮਜੀਠੀਆ ਛੁੱਟਣਾ ਨਹੀਂ ਚਾਹੀਦਾ। ਲੋਕ ਇਦਾਂ ਦੀ ਆਵਾਜ਼ ਉਠਾ ਰਹੇ। ਅਗਲੇ ਕਹਿਣਗੇ, ਅਗਲੇ ਕਹਿੰਦੇ ਸਾਡੇ ਪੁੱਤ ਮਰਵਾਏ, ਸਾਡੇ ਘਰ ਉਜਾੜੇ ਆ। ਇੱਕ ਬੀਬੀ ਕਹਿੰਦੀ ਮੇਰਾ ਮੁੰਡਾ 28 ਸਾਲ ਦਾ ਸੀ, ਕਹਿੰਦੀ ਮੇਰੇ ਪੋਤਾ 9 ਮਹੀਨੇ ਦਾ ਸੀ ਜਦੋਂ ਕਹਿੰਦੀ ਮੇਰਾ ਮੁੰਡਾ ਮਰ ਗਿਆ। ਤੇ ਉਹਨੇ ਆਪਣੀ ਨੂੰਹ ਕਿਵੇਂ ਘਰੇ ਰੱਖਣੀ ਹੈ ਤੇ ਕਿਵੇਂ ਅੱਗੇ ਤੋਰਨੀ ਹੈ ਤੇ ਕਿਵੇਂ ਉਹ ਬੱਚੇ ਦੀ ਜ਼ਿੰਦਗੀ ਲੰਘਣੀ ਹੈ, ਇਹ ਉਸ ਪਰਿਵਾਰ ਨੂੰ ਪਤਾ ਹੈ। ਇਹ ਕਰਤੂਤ ਕਿਹਦੀ ਹੈ? ਬਿਕਰਮ ਸਿੰਘ ਮਜੀਠੀਏ ਦੀ ਹੈ। ਪੰਜਾਬ ਦੇ ਲੋਕੋ, ਜੇ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਨਾ ਹੈ, ਤਾਂ ਮੈਂ ਬਾਰ-ਬਾਰ ਇਹ ਬੇਨਤੀ ਕਰ ਰਿਹਾ ਵੀ ਬੋਲ ਪੋ ਇਹਨਾਂ ਦੇ ਵਿਰੁੱਧ, ਇਹਨਾਂ ਲੋਕਾਂ ਦਾ ਜਲੂਸ ਕੱਢ ਦਿਓ ਜੇ ਪੰਜਾਬ ਨੂੰ ਬਚਾਉਣਾ ਹੈ। ਨਹੀਂ ਤਾਂ ਫਿਰ ਜਿਵੇਂ ਪਹਿਲਾਂ ਸੱਥਰ ਵਿਛੇ ਨੇ ਨਾ ਪੰਜਾਬ ਦੇ ਘਰਾਂ ਵਿੱਚ, ਜਿਹੜੇ ਘਰ ਉਜੜੇ ਨੇ, ਤਾਂ ਉਹ ਦਿਨ ਦੂਰ ਨਹੀਂ। ਹਾਲੇ ਵੀ ਕੁਛ ਨਹੀਂ ਵਿਗੜਿਆ, ਬਹੁਤ ਕੁਛ ਹੈ, ਜਾਗ ਪਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।